Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਲੋਕੀ ਘਰਾਂ ਨੂੰ ਲੈ ਕੇ ਜਾ ਰਹੇ ਸੀ ਮੱਛੀਆਂ, ਰੈਸਕਿਊ ਟੀਮ ਨੇ ਮੌਕੇ ਤੇ ਪਹੁੰਚ ਕੇ ਮੱਛੀਆਂ ਨੂੰ ਕੀਤਾ ਰੈਸਕਿਊ। ਮਾਮਲਾ ਅੰਮ੍ਰਿਤਸਰ ਦੀ ਤਾਰਾਂ ਵਾਲੇ ਪੁਲ ਵਾਲੀ ਨਹਿਰ ਦਾ ਹੈ, ਜੋ ਕਿ ਇਸ ਵੇਲੇ ਸੁੱਕੀ ਹੋਈ ਹੈ, ਜਿਸ ਵਿੱਚ ਨਾ ਮਾਤਰ ਪਾਣੀ ਹੈ। ਉਸ ਵਿੱਚ ਜਿਹੜੀਆਂ ਥੋੜੀਆਂ ਬਹੁਤੀਆਂ ਮੱਛੀਆਂ ਬਚੀਆਂ ਹੋਈਆਂ ਨੇ, ਉਹਨਾਂ ਨੂੰ ਵੀ ਨੇੜੇ ਦੇ ਰਹਿਣ ਵਾਲੇ ਲੋਕੀ ਤੇ ਹੋਰ ਮੁਸਾਫਿਰ ਆਪਣੇ ਘਰ ਕੱਢ ਕੇ ਲੈ ਕੇ ਜਾ ਰਹੇ ਸਨ। ਇਸ ਤੋਂ ਰੋਕ ਲਗਾਉਣ ਵਾਸਤੇ ਅੱਜ ਇੱਕ ਸਮਾਜ ਸੇਵੀ ਸੰਸਥਾ ਅਤੇ ਰੈਸਕਿਊ ਟੀਮ ਵੱਲੋਂ ਇਹਨਾਂ ਸਾਰੀਆਂ ਹੀ ਮੱਛੀਆਂ ਨੂੰ ਰੈਸਕਿਊ ਕਰਕੇ ਬਿਆਸ ਦਰਿਆ ਅਤੇ ਹਰੀਕੇ ਪੱਤਣ ਵਿੱਚ ਛੱਡਣ ਦੀ ਅਪੀਲ ਕੀਤੀ ਗਈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਦੱਸ ਕੇ ਤੇ ਆਏ।
ਸਰ, ਮੇਰਾ ਨਾਮ ਐਂਟੀ ਇਹ ਧਰੁਵ ਮਹਿਰਾ ਵਾ ਅਤੇ ਮੈਂ ਐਂਟੀ ਕ੍ਰਾਈਮ ਐਂਡ ਐਨੀਮਲ ਤੋਂ ਧਰੁਵ ਮਹਿਰਾ। ਅਤੇ ਬਾਕੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੱਲ੍ਹ ਇਹਨਾਂ ਵੱਲੋਂ ਕਿ ਜਿਹੜੇ ਕਿ ਕੁਝ ਬੰਦੇ ਇੱਥੇ ਆਏ ਆ ਅਤੇ ਮਛਲੀਆਂ ਨੂੰ ਜਿਹੜਾ ਕਿ ਲੈ ਕੇ ਜਾ ਰਹੇ ਆ। ਅਤੇ ਅੱਜ ਆਪਾਂ ਸਰ ਪੂਰੀ ਟੀਮ ਨਾਲ ਆਏ ਹਾਂ ਅਤੇ ਨਾਲ ਸਾਡੇ ਨਾਲ ਵੀਰ ਜੀ ਵੀ ਨੇ ਅਤੇ ਇਹਨਾਂ ਦੇ ਨਾਲ ਜਿਹੜਾ ਕਿ ਆਪਾਂ ਮੱਛਲੀਆਂ ਨੂੰ ਬਾਹਰ ਕੱਢ ਲਿੱਤਾ ਗਿਆ ਅਤੇ ਜਿਹਨੂੰ ਹੁਣ ਛੱਡਿਆ ਜਾਏਗਾ।
ਹੁਣ ਮੱਛੀਆਂ ਨੂੰ ਰੈਸਕਿਊ ਕਰਕੇ ਕਿੱਥੇ ਛੱਡਿਆ ਜਾਏਗਾ?
ਸਰ, ਦੇਖੋ ਜੀ, ਆਪਾਂ ਦਰਿਆ ਵਿੱਚ ਜਾਵਾਂਗੇ, ਬਿਆਸ ਵਾਲੇ ਜਾਵਾਂਗੇ, ਉੱਥੇ ਛੱਡ ਕੇ ਆਵਾਂਗੇ ਇਹਨਾਂ ਨੂੰ ਕਿ ਜਿਹੜਾ ਕਿ ਇਹ ਬਚ ਸਕਣ ਅਤੇ ਨਾਲ ਪਾਣੀ ਨਾਲ ਕਰ ਸਕਣ।
ਇਹ ਲੱਗਦਾ ਨਹੀਂ ਪੂਰਾ ਪਾਣੀ ਬੰਦ ਕਰਨ ਨਾਲੋਂ ਚੰਗਾ ਥੋੜਾ ਥੋੜਾ ਪਾਣੀ ਅਗਰ ਚੱਲਦਾ ਰਹੇ ਤੇ ਇਹਨਾਂ ਦਾ
ਜੀ ਹਾਂ, ਬਿਲਕੁਲ ਉਹ ਹੋਣਾ ਚਾਹੀਦਾ। ਥੋੜ੍ਹਾ ਪਾਣੀ ਇਹਨਾਂ ਨੂੰ ਛੱਡਣਾ ਚਾਹੀਦਾ, ਬਿਲਕੁਲ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਬਿਲਕੁਲ ਬੰਦ ਕਰਨ ਨਾਲ ਜਿੰਨੇ ਵੀ ਜੀਅ ਹੈ ਪਾਣੀ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਡੈਥ ਹੋ ਸਕਦੀ ਹੈ, ਸਭ ਕੁਛ ਹੋ ਸਕਦਾ, ਨੁਕਸਾਨ ਹੋ ਸਕਦਾ। ਉਹ ਚੀਜ਼ ਦਾ ਸਰਕਾਰਾਂ ਨੂੰ ਦੇਖਣਾ ਚਾਹੀਦਾ ਉਹਦੇ 'ਚ।
ਤੇ ਅੱਜ ਦਾ ਜੋ ਕੀਤਾ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਤਰਸੇਮ ਸਿੰਘ ਬੁੱਢਾ ਦਲ ਤੇ ਛੋਟੇ ਵੀਰ ਜੀ ਫਤਿਹ ਸਿੰਘ। ਤੇ ਇਹ ਇੱਥੇ ਕੱਲ੍ਹ ਮੈਂ ਵੇਖਿਆ ਸਵੇਰੇ ਆਹ ਤਾਰਾਂ ਵਾਲੇ ਪੁਲ ਤੇ ਪਾਣੀ ਬਿਲਕੁਲ ਨਹਿਰ ਦੇ ਵਿੱਚੋਂ ਸੁੱਕ ਗਿਆ। ਉਹ ਪਾਣੀ ਸੁੱਕਣ ਦੇ ਕਾਰਨ ਜਿਹੜੇ ਬੱਚੇ ਆ ਛੋਟੇ ਛੋਟੇ ਮੱਛੀਆਂ ਦੇ, ਇਹ ਕੱਲ੍ਹ ਮੈਂ ਸਵੇਰੇ ਵੇਖਿਆ ਇੱਥੇ ਭਈਏ ਦੋ ਤਿੰਨ ਤੇ ਉਹਨਾਂ ਨੇ ਲਿਫਾਫਿਆਂ 'ਚ ਪਾਈਆਂ। ਉਹਨਾਂ ਦੇ ਕੋਲੋਂ ਜਾ ਕੇ ਉਹਨਾਂ ਨੂੰ ਕਿਹਾ ਵੀ ਪੁੱਤਰਾ, ਇਹਨਾਂ ਨੂੰ ਛੱਡ ਦਿਓ। ਉਹ ਮੱਛੀਆਂ ਛਡਵਾਤੀਆਂ। ਛਡਵਾ ਕੇ ਫਿਰ ਮੈਂ ਆਪਦੇ ਗਰੁੱਪ ਵਾਲਿਆਂ ਨੂੰ, ਡਾਕਟਰ ਰੋਹਨ ਮਹਿਰਾ ਚੇਅਰਮੈਨ ਸਾਹਿਬ ਤੇ ਹੋਰ ਆ ਧਰੂ ਵੀਰ ਜੀ ਤੇ ਹੋਰ ਇਹਨਾਂ ਦੇ ਬੱਚਿਆਂ ਦੇ ਸਹਿਯੋਗ ਦੇ ਨਾਲ, ਹੋਰ ਵੀ ਸਾਡੀ ਸਾਰੀ ਟੀਮ ਨਾਲ ਤੇ ਉਹਨਾਂ ਨੂੰ ਮੱਛੀਆਂ ਨੂੰ ਬਾਹਰ ਕਢਵਾਇਆ ਗਿਆ। ਹੁਣ ਇਸ ਟਾਈਮ ਤੇ ਬਾਹਰ ਕਢਵਾ ਕੇ ਹੁਣ ਇਹਨਾਂ ਨੂੰ ਬਿਆਸਾ ਦਰਿਆ 'ਚ ਤੇ ਜਾਂ ਹਰੀਕੇ ਦਰਿਆ 'ਚ ਇਹਨਾਂ ਨੂੰ ਉੱਥੇ ਛੱਡਿਆ ਜਾਏਗਾ, ਇਹਨਾਂ ਦੀ ਜ਼ਿੰਦਗੀ ਬਚ ਜੇ। ਇਸ ਕਰਕੇ ਅੱਗੇ ਵੀ ਸੂਚਨਾ ਇਹੋ ਕਰਦੇ ਹਾਂ ਵੀ ਕਿਸੇ ਵੀ ਵੀਰ ਭਰਾ ਨੂੰ ਕਿਤੇ ਬਾਹਰ ਕਿਤੇ ਗਾਂ ਦੇ, ਕਿਸੇ ਵੀ ਜਾਨਵਰ ਦੇ ਕਿਸੇ ਦੇ ਕੀੜੇ ਪਏ ਹੋਣ, ਕੋਈ ਜ਼ਖਮ ਹੋਵੇ ਜਾਂ ਕਿਤੇ ਦਰਖਤ ਤੇ ਟੰਗਿਆ ਹੋਵੇ ਡੋਰ ਦੇ ਕਾਰਨ, ਤੇ ਇਹ ਜਿਹੜੇ ਸਾਡੇ ਆ ਗਰੁੱਪ ਆ ਡਾਕਟਰ ਰੋਹਨ ਮਹਿਰਾ ਚੇਅਰਮੈਨ ਸਾਹਿਬ ਤੇ ਇਹ ਸਾਰੇ ਐਂਟੀ ਕਲੇਮ ਪ੍ਰੋਟੈਕਸ਼ਨ ਤੇ ਇਹ ਤੋਂ ਇਹ ਸਾਰੇ ਸਾਡੇ ਗਰੁੱਪ ਵਾਲੇ ਸੇਵਾ ਕਰਦੇ ਆ। ਕਿਤੇ ਵੀ ਕੋਈ ਵੀ ਕੰਮ ਹੋਵੇ, ਇਹਨਾਂ ਨੂੰ ਸੂਚਨਾ ਕੀਤੀ ਜਾਵੇ। ਸਾਰੀ ਸੰਗਤ ਨੂੰ ਇਹ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿੰਨੀਆਂ ਕੁ ਮੱਛੀਆਂ ਹੁਣ
ਮੱਛੀਆਂ ਤਾਂ ਕਾਫੀ ਫੜੀਆਂ ਗਈਆਂ ਵੀਰ ਜੀ ਅੱਜ।
ਹੁਣ ਉਹਨਾਂ ਮੱਛੀਆਂ ਦਾ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਹੁਣ ਇਹਨਾਂ ਨੂੰ ਬਿਆਸਾ ਦਰਿਆ ਦੇ ਵਿੱਚ ਛੱਡਿਆ ਜਾਏਗਾ ਤੇ ਜਾਂ ਹਰੀਕੇ ਦਰਿਆ ਦੇ ਵਿੱਚ ਛੱਡਿਆ ਜਾਏਗਾ।
ਲੱਗਦਾ ਸਰਕਾਰਾਂ ਵੱਲੋਂ ਜਦੋਂ ਨਹਿਰਾਂ ਨਹਿਰਾਂ ਦਾ ਪਾਣੀ ਨੂੰ ਬਿਲਕੁਲ ਬੰਦ ਕਰ ਦਿੱਤਾ ਜਾਂਦਾ ਤੇ ਕਈ ਪਾਣੀ ਦੇ ਜਾਨਵਰ ਜਿਹੜੇ ਹੈਗੇ ਉਹ ਮਰ ਜਾਂਦੇ ਜੇ।
ਇਹ ਕਈ ਮੌਤ ਦੇ ਸ਼ਿਕਾਰ ਹੋ ਜਾਂਦੇ ਬਹੁਤ ਜ਼ਿਆਦੇ ਪਾਣੀ ਕਾਰਨ ਹੀ। ਜਿਸ ਤਰ੍ਹਾਂ ਪਾਣੀ ਹੁਣ ਵਗਦਾ ਹੋਵੇ, ਅਵਾਰਾ ਡੰਗਰ ਪਸ਼ੂ, ਕੋਈ ਗਾਂ, ਕੋਈ ਕੋਈ ਇਸ ਤਰ੍ਹਾਂ ਕੋਈ ਵੀ ਜਾਨਵਰ ਆ, ਉਹ ਕਿਤੇ ਪਾਣੀ ਪੀ ਸਕਦਾ ਵਾ। ਇਹ ਸਰਕਾਰ ਵਾਸਤੇ ਤੇ ਸੋਚਣਾ ਚਾਹੀਦਾ ਇਸ ਵਾਸਤੇ ਵੀ ਪਾਣੀ ਨਹੀਂ ਰੋਕਣਾ ਚਾਹੀਦਾ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਅਸੀਂ ਆਹ ਜੋ ਵੀ ਬਚਨ ਕਰਦੇ ਹਾਂ, ਇਹ ਸਾਡੇ ਪ੍ਰਵਾਨ ਕਰਨ ਅਤੇ ਜਿਸ ਤਰ੍ਹਾਂ ਹੀ ਆਉਂਦੇ ਹਾਂ ਇਹ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।